ਆਜ਼ਾਦੀ ਤੋਂ ਬਾਅਦ ਸਾਡੇ ਮੁਲਕ ਦੀ ਸਭ ਤੋਂ ਗੰਦੀ ਪਨੀਰੀ ਆਈ ਆ, ਜਿਹਨੇ ਇਹੋ ਜਿਹੀਆਂ ਚੀਜ਼ਾਂ, ਇਹੋ ਜਿਹੀਆਂ ਵਿਰਾਸਤਾਂ ਸਾਂਭੀਆਂ ਨਹੀਂ ਆ। ਇਹ ਆ ਜਿਹੜੀਆਂ ਇਹ ਚੀਜ਼ਾਂ ਵਿਰਾਸਤਾਂ ਨਹੀਂ ਸਾਂਭੀਆਂ। ਪੁਰਾਣੇ ਬੋਹੜ ਆ, ਸੌ ਸੌ ਸਾਲ ਤੋਂ ਪੁਰਾਣੇ ਹੋਣੇ ਆ। ਆਹ ਘਰਾਟਾਂ ਵਾਲੀ ਉਹ ਜਗ੍ਹਾ ਆ, ਲਾਗੇ ਬੋਹੜ ਆ, ਸੌ ਸਾਲ ਤੋਂ ਪੁਰਾਣੇ ਹੋਣਗੇ ਪੱਕੀ ਗੱਲ ਆ। ਸਾਰਾ ਇਹਦਾ ਦ੍ਰਿਸ਼। ਹੁਣ ਆਪਾਂ ਅੰਦਰ ਚੱਲ ਕੇ ਦੇਖਦੇ ਆਂ। ਆ ਰਾਣੇ ਵਾਲੀ ਅੰਗਰੇਜ਼ਾਂ ਦੇ ਟਾਈਮ ਦਾ,
ਮਾਰਚ ਉੱਨੀ ਸੌ ਗਿਆਰਾਂ ਚ ਬਣੀ।
ਮਾਰਚ ਉੱਨੀ ਸੌ ਗਿਆਰਾਂ ਦੇ ਵਿੱਚ ਇਹ ਜਿਹੜੀ ਆ ਇਮਾਰਤ ਬਣੀ ਆ, ਜਿਹੜੇ ਘਰਾਟ ਬਣੇ ਆ, ਇਹਦੇ ਅੰਦਰ ਚੱਲ ਕੇ ਸਾਡੇ ਵਿਸ਼ੇਸ਼ੱਗ ਗੁਰਦੀਪ ਸਿੰਘ ਥੋਬਾ ਸਾਨੂੰ ਇਹਦੇ ਬਾਰੇ ਜਾਣਕਾਰੀ ਦਿੰਦੇ ਹੋਏ, ਅੱਜ ਵੀ ਅੰਗਰੇਜ਼ਾਂ ਦੇ ਵੇਲੇ ਦੀ ਬਣੀ ਇਹ ਇਮਾਰਤ ਅੱਜ ਵੀ ਆਪਣੀਆਂ ਕੰਧਾਂ ਤੇ ਖਲੋਤੀ ਆ। ਉਸ ਟਾਈਮ ਦਾ ਲੋਹਾ ਨਾ ਸਾਂਭਣ ਕਰਕੇ ਉਤਲੀ ਟੀਨ ਗਲ ਗਈ ਆ, ਪਰ ਜਿਹੜੇ ਗਾਡਰ ਆ।